ਆਪਾਂ ਕੋਈ ਇਹ ਚੀਜ਼ ਦੀ ਸਫਾਈ ਨਹੀਂ ਦੇ ਰਹੇ ਵੀ ਹਨਾ ਵੀ ਸਾਥੋਂ ਗਲਤੀ ਹੋ ਗਈ ਜੀ, ਫਲਾਨਾ ਹੋ ਗਿਆ, ਠੀਕ ਹੈ। ਭਾਨਾ ਸਾਡਾ ਭਾਈ ਹੈ ਜੀ। ਜਿਹੜਾ ਬੰਦਾ ਸੱਚ ਦੇ ਰਾਹ ਤੇ ਤੁਰੂਗਾ, ਚਾਹੇ ਕੋਈ ਵੀ ਹੈ, ਜੇ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਹੈ, ਭਾਨਾ ਤਾਂ ਚਲੋ ਆਪਾਂ ਬੰਦੇ ਨਾਲ ਰੋਟੀ ਖਾਧੀ ਹੈ ਬਹਿ ਕੇ।
ਹਾਂ ਬਾਈ, ਜੇ ਜਾਨ ਵੀ ਦੇਣੀ ਪੈਗੀ ਭਾਨੇ ਬਾਈ ਖਾਤਰ, ਜਾਨ ਵੀ ਦੇ ਦਾਂਗੇ,
ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਤੁਸੀਂ ਸਾਲ ਤਿੰਨ ਸੌ ਸੱਤ ਲਾਤੀ ਤੇ ਗਿਲਾ ਸਾਨੂੰ ਇਹ ਚੀਜ਼ ਦਾ ਥੋੜਾ ਜਿਹਾ ਗਿਲਾ, ਠੀਕ ਹੈ, ਵੀ ਜਿਹੜਾ ਤਾਂ ਕੁਝ ਕਰਿਆ ਭੁਗਤ ਰਿਹਾ ਬੰਦਾ, ਉਹ ਚੀਜ਼ ਤਾਂ ਹੁੰਦੀ ਹੈ ਅਲੱਗ, ਵੀ ਬਿਨਾਂ ਕਰਿਆ।
ਹਾਂ,
ਹਾਂ, ਮੈਂ ਉੱਥੇ ਬੈਰੀਗੇਟ ਤੋੜੇ ਹੁੰਦੇ ਮੂਹਰੇ ਹੋ ਕੇ, ਠੀਕ ਹੈ, ਕਿਸੇ ਦੇ ਕੁਝ ਮਾਰਿਆ ਹੁੰਦਾ, ਠੀਕ ਹੈ, ਤਿੰਨ ਸੌ ਸੱਤ ਛੱਡ ਤਿੰਨ ਸੌ ਦੋ ਲਾ ਕੇ ਅੰਦਰ ਕਰ ਦਿੰਦੇ, ਕੋਈ ਗਿਲਾ ਸ਼ਿਕਵਾ ਨਹੀਂ ਸੀਗਾ। ਆਪਾਂ ਸਿਰਫ ਸਾਰਿਆਂ ਨੂੰ ਇਹ ਸੁਨੇਹਾ ਦਿੰਨੇ ਆ ਵੀ ਸੱਚਾਈ ਦਾ ਸਾਥ ਦਿਓ, ਸੱਚ ਨਾਲ ਖੜੇ ਰਹੋ, ਠੀਕ ਹੈ। ਸਾਡੇ 'ਚ ਕਿਤੇ ਲੱਗਿਆ ਤੁਹਾਨੂੰ ਵੀ ਹਾਂ ਇਹ ਬੰਦੇ ਝੂਠੇ ਨੇ, ਬੇਸ਼ੱਕ ਜਾਵਾਂ ਕੋਈ ਵੀ ਬੰਦਾ ਨਾ ਆਇਓ।
ਤੁਸੀਂ ਆਉਣਾ ਹੈ ਸਾਡੇ ਕੋਲੇ ਵੋਟਾਂ ਮੰਗਣ ਵਾਸਤੇ, ਕਿਹੜਾ ਮੂੰਹ ਲੈ ਕੇ ਆਉਂਗੇ ਇਹਦਾ ਦੱਸ ਦਿਓ।
ਕੋਈ ਗੱਲ ਨਹੀਂ। ਪੰਜਾਬ ਦੇ ਲੋਕ ਵੀ ਕੀ ਚੱਲ ਰਿਹਾ ਹਨਾ, ਵੀ ਸਾਡੇ ਤੇ ਵੀ ਪਰਚੇ ਹੋਏ ਨੇ,
ਸਾਡੇ ਦੇ ਪਰਚੇ ਬਾਰਾਂ ਹੋਏ ਨੇ।
ਹਾਂ, ਬਾਰਾਂ ਧਰਾਵਾਂ ਲੱਗੀਆਂ, ਹਾਂ, ਬਾਰਾਂ ਪਰਚੇ ਹੋਏ ਆ, ਠੀਕ ਹੈ।
ਜਿੰਨਿਆਂ ਦੇ ਵੀ ਨਾਂ ਨੇ ਸਾਰਿਆਂ ਦੇ ਬਾਰਾਂ ਹੀ ਪਰਚੇ ਹੋਏ ਨੇ।
ਸੋ ਆਪਾਂ ਕੋਈ ਇਹ ਚੀਜ਼ ਦੀ ਸਫਾਈ ਨਹੀਂ ਦੇ ਰਹੇ ਵੀ ਹਨਾ ਵੀ ਸਾਥੋਂ ਗਲਤੀ ਹੋ ਗਈ ਜੀ, ਫਲਾਨਾ ਹੋ ਗਿਆ, ਠੀਕ ਹੈ। ਭਾਨਾ ਸਾਡਾ ਭਾਈ ਹੈ ਜੀ, ਠੀਕ ਹੈ, ਇੱਕ ਥਾਲੀ 'ਚ ਬਹਿ ਕੇ ਭਾਨੇ ਨਾਲ ਅਸੀਂ ਰੋਟੀਆਂ ਖਾਧੀਆਂ ਨੇ, ਠੀਕ ਹੈ। ਸਾਡਾ ਭਰਾ ਹੈ, ਸਾਡਾ ਜਿਗਰੀ ਯਾਰ ਹੈ ਭਾਨਾ, ਉਹਦੇ ਨਾਲ ਖੜੇ ਆ, ਅੱਗੇ ਵੀ ਖੜੇ ਆ, ਠੀਕ ਹੈ।
ਬਿਲਕੁਲ।
ਹਾਂ, ਜਿਹੜਾ ਬੰਦਾ ਸੱਚ ਦੇ ਰਾਹ ਤੇ ਤੁਰੂਗਾ, ਚਾਹੇ ਕੋਈ ਵੀ ਹੈ, ਜੇ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਹੈ, ਭਾਨਾ ਤਾਂ ਚਲੋ ਆਪਾਂ ਬੰਦੇ ਨਾਲ ਰੋਟੀ ਖਾਧੀ ਹੈ ਬਹਿ ਕੇ।
ਹਾਂ ਬਾਈ, ਜੇ ਜਾਨ ਵੀ ਦੇਣੀ ਪੈਗੀ ਭਾਨੇ ਬਾਈ ਖਾਤਰ, ਜਾਨ ਵੀ ਦੇ ਦਾਂਗੇ,
ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਤੁਸੀਂ ਸਾਲ ਤਿੰਨ ਸੌ ਸੱਤ ਲਾਤੀ ਤੇ ਗਿਲਾ ਸਾਨੂੰ ਇਹ ਚੀਜ਼ ਦਾ ਥੋੜਾ ਜਿਹਾ ਗਿਲਾ, ਠੀਕ ਹੈ, ਵੀ ਜਿਹੜਾ ਤਾਂ ਕੁਝ ਕਰਿਆ ਭੁਗਤ ਰਿਹਾ ਬੰਦਾ, ਉਹ ਚੀਜ਼ ਤਾਂ ਹੁੰਦੀ ਹੈ ਅਲੱਗ, ਵੀ ਬਿਨਾਂ ਕਰਿਆ।
ਹਾਂ,
ਹਾਂ, ਮੈਂ ਉੱਥੇ ਬੈਰੀਗੇਟ ਤੋੜੇ ਹੁੰਦੇ ਮੂਹਰੇ ਹੋ ਕੇ, ਠੀਕ ਹੈ, ਕਿਸੇ ਦੇ ਕੁਝ ਮਾਰਿਆ ਹੁੰਦਾ, ਠੀਕ ਹੈ, ਤਿੰਨ ਸੌ ਸੱਤ ਛੱਡ ਤਿੰਨ ਸੌ ਦੋ ਲਾ ਕੇ ਅੰਦਰ ਕਰ ਦਿੰਦੇ, ਕੋਈ ਗਿਲਾ ਸ਼ਿਕਵਾ ਨਹੀਂ ਸੀਗਾ। ਪਰ ਜਦੋਂ ਤੁਸੀਂ ਬਿਨਾਂ ਕਰਿਆ ਹਨਾ, ਅਸੀਂ ਸਾਰਾ ਦਿਨ ਥਾਣੇ 'ਚ ਬੰਦ ਆ। ਤੁਸੀਂ ਕਿੰਨੇ ਵਜੇ ਚੱਕ ਲਿਆ ਸੀਗਾ ਆਪਾਂ ਨੂੰ? ਦੋ
ਅਸੀਂ ਦੋ ਤਰੀਕ ਨੂੰ ਸੰਗਰੂਰ ਗਏ ਸੀ, ਸਾਨੂੰ ਪਰਸਨਲ ਕੰਮ ਸੀ ਕੋਈ, ਅਸੀਂ ਉੱਥੇ ਰਾਤ ਰੁਕੇ। ਤਿੰਨ ਤਰੀਕ ਨੂੰ ਸਵੇਰੇ ਪੁਲਿਸ ਦੀ ਰੇਡ ਪੈਂਦੀ ਐਸਪੀ ਸਾਹਿਬ ਦੀ, ਉਹਨਾਂ ਨੇ ਸਾਡੀ ਸਾਰੀ ਟੀਮ, ਭਾਨਾ, ਆਹ ਮੌੜ ਬਾਈ ਤੇ ਸਰਪੰਚ ਕੋਟ ਦੂਨਾ, ਇੱਕ ਮੁੰਡਾ ਹੋਰ ਸੀ, ਠੀਕ ਹੈ, ਬਾਠ ਬਾਠ ਕਰਕੇ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਸਵੇਰੇ ਸਾਢੇ ਨੌ ਵਜੇ ਤੇ ਬਾਲੀਆਂ ਥਾਣੇ 'ਚ ਲੈ ਗਏ। ਪੁਲਿਸ ਕੋਲੇ ਤਾਂ ਸਾਰੇ ਸਬੂਤ ਨੇ, ਸਾਰਾ ਕੁਝ ਹੈ। ਤੁਸੀਂ ਜਾ ਕੇ ਬਾਲੀਆਂ ਥਾਣੇ ਦੀ ਸੀਸੀਟੀਵੀ ਚੈੱਕ ਕਰ ਲਓ, ਸਾਡੇ ਫੋਨਾਂ ਦੀ ਸਾਰਿਆਂ ਦੀ ਲੋਕੇਸ਼ਨ ਚੈੱਕ ਕਰ ਲਓ।
ਚਲੋ ਦੇਖੋ, ਵੈਸੇ ਇਹ ਪਤਾ ਲੱਗਿਆ ਵੀ ਗੈਰ ਜ਼ਮਾਨਤੀ ਪਰਚਾ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ, ਗੈਰ ਜ਼ਮਾਨਤੀ ਹੈ, ਕਦੇ ਤਾਂ ਜ਼ਮਾਨਤ ਹੋਊਗੀ, ਸਾਲ ਅੰਦਰ ਰੱਖ ਲਓਗੇ ਹਨਾ, ਕੋਈ ਫਰਕ ਨਹੀਂ ਪੈਣਾ, ਠੀਕ ਹੈ।
ਸ਼ਾਮ ਨੂੰ ਅੱਠ ਵਜੇ
ਸਾਡੇ ਬਿਨਾਂ ਕਿਹੜਾ ਦੇਸ਼ ਹੁੰਦਾ ਹੁੰਦਾ, ਪਹਿਲਾਂ ਬਹੁਤ ਬੰਦੇ ਚਲੇ ਗਏ ਹਨਾ ਸੱਚ ਨਾਲ ਲੜਦੇ ਲੜਦੇ, ਜੇ ਆਪਾਂ ਚੱਲ ਜਾਂਗੇ ਕੋਈ ਫਰਕ ਨਹੀਂ ਪੈਣਾ। ਚਲੋ ਕਮ ਸੇ ਕਮ ਆਪਦੀ ਜ਼ਮੀਰ ਤਾਂ ਜਾਗਦੀ ਹੈ ਨਾ। ਉਹਦਾ ਚਲੋ ਵਕੀਲ ਸਾਹਿਬ ਦੀਆਂ ਕਰਨ ਵਾਲੀਆਂ ਗੱਲਾਂ ਨੇ ਵੀ ਅਸੀਂ ਕਿੱਥੇ ਦੀ ਜਾਂ ਕਿੱਥੇ ਨਹੀਂ ਸੀ, ਠੀਕ ਹੈ, ਉਹਦਾ ਚਲੋ ਆਪਣਾ ਵਕੀਲ ਦੇਖੂਗਾ ਕਿੱਥੋਂ ਕੀ ਬਣਦਾ। ਸੋ ਚੜ੍ਹਦੀ ਕਲਾ ਦੇ ਵਿੱਚ ਆ ਜੀ, ਡਰਨ ਘਬਰਾਉਣ ਵਾਲੀ ਕੋਈ ਗੱਲ ਨਹੀਂ। ਆਪਾਂ ਸਿਰਫ ਸਾਰਿਆਂ ਨੂੰ ਇਹ ਸੁਨੇਹਾ ਦਿੰਨੇ ਆ ਵੀ ਸੱਚਾਈ ਦਾ ਸਾਥ ਦਿਓ, ਸੱਚ ਨਾਲ ਖੜੇ ਰਹੋ, ਠੀਕ ਹੈ। ਸਾਡੇ 'ਚ ਕਿਤੇ ਲੱਗਿਆ ਤੁਹਾਨੂੰ ਵੀ ਹਾਂ ਇਹ ਬੰਦੇ ਝੂਠੇ ਨੇ, ਬੇਸ਼ੱਕ ਜਾਵਾਂ ਕੋਈ ਵੀ ਬੰਦਾ ਨਾ ਆਇਓ, ਪਰ ਸੱਚ ਦਾ ਸਾਥ ਦਿਓ। ਤੁਸੀਂ ਦੇਖ ਲਓ ਜਦੋਂ ਅੱਜ ਇੰਨੀ ਟੈਕਨੋਲੋਜੀ ਦੇ ਵਿੱਚ ਆਹ ਕੁਝ ਹੋ ਰਿਹਾ ਹਨਾ, ਝੂਠੇ ਪਰਚੇ ਪੈ ਰਹੇ ਨੇ, ਬਾਈ ਦੀ ਭੈਣ ਦੇ ਉੱਤੇ ਪਰਚਾ ਪਿਆ, ਠੀਕ ਹੈ, ਡਿਊਟੀ ਤੇ, ਔਨ ਡਿਊਟੀ, ਸਰਕਾਰੀ ਡਿਊਟੀ ਤੇ, ਉਹਦੇ ਉੱਤੇ ਪਰਚਾ ਪਾਤਾ।
Duty ਤੇ, on ਹਾਂ, ਜਿਹਦਾ ਸਬੂਤ ਹੈ।
ਅਸੀਂ ਥਾਣੇ ਦੇ ਵਿੱਚ ਬੈਠੇ ਆ, ਸਾਡੇ ਉੱਤੇ ਪਰਚਾ ਪਾਤਾ।
ਥਾਣੇ ਤੇ ਬੈਠਿਆਂ ਦੀ ਬੰਦੇ ਦੇ ਪਰਚੇ ਪਾਈ ਜਾਂਦੇ ਆ।
ਠੀਕ ਹੈ ਤੇ ਕੋਟ ਦੋਨੇ ਦਾ ਸਰਪੰਚ ਸਾਡੇ ਨਾਲ ਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਸਾਡੇ ਨਾਲ ਸੀ।
ਥਾਣੇ 'ਚ ਸੀ।
ਅਸੀਂ ਉਹਨਾਂ ਨਾਲ ਕਾਫੀ ਗੱਲਾਂ ਵੀ ਕੀਤੀਆਂ ਨੇ, ਉਹਨਾਂ ਤੇ ਪਰਚੇ ਪਾਤੇ। ਤੁਸੀਂ ਇਹ ਦੇਖ ਲਓ ਪੰਜਾਬੀਓ ਵੀ ਬਾਨਵੇਂ ਵਾਲੇ ਦੌਰ 'ਚ ਕੀ ਹੋਇਆ ਹੁਣ।
ਪੁਲਿਸ ਵਾਲੇ ਜਿੰਨੇ ਵੀ ਉੱਥੇ ਬਾਲੀਆਂ ਥਾਣੇ ਦੇ ਸਟਾਫ ਹੈ, ਉਹ ਸਾਨੂੰ ਪਰਸਨਲੀ ਜਾਣਦਾ ਹੈ।
ਸਾਰਾ ਜਾਣਦਾ। ਪਰਸਨਲੀ।
ਉਹਨਾਂ ਨੇ ਗੱਲਾਂ ਵੀ ਕਰੀਆਂ ਸਾਰਾ ਕੁਝ ਸਾਨੂੰ। ਤੇ ਜਿਹੜਾ ਧੂਰੀ ਵਾਲਾ ਸਟਾਫ ਸੀ ਇੱਕ, ਉਨੱਤੀ ਨੂੰ ਸੀ ਅਸੀਂ ਬੰਦ ਉੱਥੇ, ਉਨੱਤੀ ਨੂੰ ਉਹ ਵੀ ਉੱਥੇ ਆਏ, ਉਹ ਕਹਿੰਦੇ ਅੱਜ ਫੇਰ ਤੁਸੀਂ ਇੱਥੇ ਆ ਰਹੇ ਹੋ।
ਉਨੱਤੀ ਨੂੰ। ਹਾਂ।
ਪਰਸਨਲੀ ਵੀ ਸਾਨੂੰ ਉਹ ਜਾਣਦੇ ਨੇ।
ਹਾਂ, ਸਾਰਾ ਸਟਾਫ ਜਾਣਦਾ।
ਠੀਕ ਹੈ। ਬਾਕੀ ਉੱਥੇ ਹੁਣ ਇਹ ਤਾਂ ਹੈ ਨਹੀਂ ਵੀ ਉਹ ਜਿਹੜਾ ਤਿੰਨ ਤਰੀਕ ਨੂੰ ਉੱਥੇ ਡਾਟਾ ਪਿਆ, ਚੱਲ ਜੇ ਡਿਲੀਟ ਕਰਾਉਣਾ ਉਹ ਵੀ ਤੁਸੀਂ ਕਰਾ ਦਿਓ, ਜੇ ਸਬੂਤ ਹੀ ਮਿਟਾਉਣੇ ਨੇ ਬਾਲੀਆਂ ਥਾਣੇ ਵਾਲੀ ਸੀਸੀਟੀਵੀ ਨੂੰ delete ਕਰਾ ਦਿਓ, ਫਿਰ ਪਰਚਾ
ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਉਹ ਬੰਦਾ ਜ਼ਰੂਰ ਦੱਸਿਓ ਜਿਹੜੇ ਸਾਡਾ ਨਾਂ ਲਿਖਾਇਆ ਉੱਤੇ ਵੀ ਯਾਰ ਆਹ ਬੰਦੇ ਵਿੱਚ ਸੀ, ਵੀ ਮੈਂ ਇਹਨਾਂ ਨੂੰ ਮੂਹਰੇ ਬੈਰੀਗੇਟ ਚੱਕਦੇ ਦੇਖਿਆ, ਇਹਨਾਂ ਨੇ ਕਿਸੇ ਦੇ ਮਾਰਿਆ ਜਾਂ ਕੁਛ ਕਰਿਆ।
ਜਾਂ ਸਾਡੇ-
ਤੇ ਚਲੋ ਠੀਕ ਹੈ ਜੀ, ਓਕੇ, ਸ਼ੁਕਰੀਆ, ਧੰਨਵਾਦ ਸਾਰਿਆਂ ਦਾ। ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਆ। ਤੇ ਪ੍ਰਸ਼ਾਸਨ ਨੂੰ ਵੀ ਇਹੀ ਕਹਿਣਾ, ਕਿਤੇ ਛਾਪੇਮਾਰੀ ਕਰਨ ਦੀ ਲੋੜ ਨਹੀਂ, ਸਿੱਧਾ ਫੋਨ ਕਰ ਦਿਓ, ਜਿੱਥੇ ਬੁਲਾਉਣਾ ਹੋਇਆ ਬੁਲਾ ਲਿਓ, ਚੁੱਪ ਕਰਕੇ ਆ ਜਾਂਗੇ। ਨਾ ਡਰਦੇ ਆ ਨਾ ਭੱਜਦੇ ਆ, ਭਾਨੇ ਨਾਲ ਅੱਜ ਵੀ ਖੜੇ ਆ, ਕੱਲ ਨੂੰ ਵੀ ਖੜੇ ਆ। ਭਾਨਾ ਸਾਡਾ ਭਾਈ ਹੈ, ਜਿਗਰੀ ਯਾਰ ਹੈ ਸਾਡਾ। ਠੀਕ ਹੈ ਹਾਂ, ਚਾਹੇ ਸਾਨੂੰ ਫਾਂਸੀ ਟੰਗ ਦਿਓ, ਅਸੀਂ ਇਹ ਗੱਲ ਕਦੇ ਵੀ ਕਬੂਲ ਨਹੀਂ ਕਰਦੇ ਹੈਗੇ।
ਬਿਲਕੁਲ ਖੜੇ ਆ ਬਾਈ। ਬਸ ਇਹੀ ਬੇਨਤੀ ਹੈ ਮਾਨ ਸਾਹਿਬ, ਤੁਸੀਂ ਜਿਹੜੇ ਬਿਆਨ ਦਿੰਦੇ ਹੋ ਨਾ ਵੀ ਅਸੀਂ ਜੇਲ੍ਹਾਂ ਖਾਲੀ ਕਰਨੀਆਂ ਨੇ, ਫਿਰ ਜੇਲ੍ਹਾਂ ਝੂਠੇ ਪਰਚੇ ਪਾ ਕੇ ਭਰਨੀਆਂ ਨੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਮੈਂ ਪੰਜਾਬ ਦੇ ਮੁੰਡਿਆਂ ਨੂੰ ਬਾਹਰ ਨਹੀਂ ਜਾਣ ਦਿੰਦਾ, ਇੱਥੇ ਰੁਜ਼ਗਾਰ ਦਊਂਗਾ, ਤੁਸੀਂ ਤਾਂ ਜਿਹੜਾ ਬੰਦਾ ਕੰਮ ਕਰਦਾ ਹੈ, ਉਹਦੇ ਝੂਠੇ ਪਰਚੇ ਠੋਕ ਠੋਕ ਕੇ। ਮਾੜਾ ਮੋਟਾ ਤਾਂ ਯਾਰ ਮੰਨ ਲਓ, ਤੁਸੀਂ ਆਉਣਾ ਹੈ ਸਾਡੇ ਕੋਲੇ ਵੋਟਾਂ ਮੰਗਣ ਵਾਸਤੇ, ਕਿਹੜਾ ਮੂੰਹ ਲੈ ਕੇ ਆਉਂਗੇ ਇਹਦਾ ਦੱਸ ਦਿਓ।
ਕੋਈ ਗੱਲ ਨਹੀਂ, ਉਹ ਤਾਂ Punjab ਦੇ ਲੋਕ ਜਵਾਬ ਦੇਣਗੇ, ਸਾਰਿਆਂ ਦੇ ਸਾਹਮਣੇ ਆ ਯਾਰ, ਸਾਰਾ ਕੁਝ ਸਭ ਦੇ ਫੋਨਾਂ 'ਚ ਆ, ਸਾਰਿਆਂ ਦੇ ਸਾਹਮਣੇ ਆ, ਸਾਨੂੰ ਕੋਈ ਜ਼ਿਆਦਾ ਸਫਾਈ ਦੇਣ ਦੀ ਲੋੜ ਨਹੀਂ ਹੈਗੀ। ਤੇ ਠੀਕ ਹੈ ਜੀ, ਓਕੇ, ਸ਼ੁਕਰੀਆ। ਸੱਚ ਦਾ ਸਾਥ ਦੇਣ ਲਈ ਖੜੇ ਰਹੋ, ਤਿਆਰ ਰਹੋ, ਜਿੱਥੇ ਵੀ ਕੋਈ ਹਾਕ ਮਾਰੀ ਤਾਂ ਪਹੁੰਚ ਜਿਓ ਭਾਈ, ਜਿਹੜਾ ਕੋਈ ਜਾਗਦੀ ਜ਼ਮੀਰ ਵਾਲਾ। ਨਹੀਂ ਵੀ ਆਉਂਗੇ ਤਾਂ ਵੀ ਸਾਡੇ ਨਾਲ ਤਾਂ ਜਿਹੜਾ ਕੁਝ ਹੋਣਾ ਉਹ ਤਾਂ ਹੋਣਾ ਹੀ ਹੈ।
ਬਿਲਕੁਲ ਜੀ, ਹੋ ਸਕਦਾ ਹੈ ਸਾਡੀ ਕੋਈ Video ਵੀ ਨਾ ਆਵੇ, ਠੀਕ ਹੈ, ਗ੍ਰਿਫਤਾਰ ਕਰਨਗੇ, ਅਸੀਂ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਉਹ ਕਾਨੂੰਨ ਨੇ ਆਪਦਾ ਕੰਮ ਕਰਨਾ ਹੈ, ਆਪਾਂ ਆਪਦੀ ਸੱਚ ਦੀ ਲੜਾਈ ਜਾਰੀ ਆ, ਆਪਾਂ ਕਰੀ ਜਾਂਦੇ ਆ। ਜਿਹੜੇ ਆਪਣੇ ਕੋਲੇ ਸਬੂਤ ਨੇ ਇੱਕੋ ਇੱਕ ਪਏ ਆ, ਆਪਾਂ ਕਿੱਥੇ ਸੀ ਕਿਹੜੀ ਡੇਟ ਨੂੰ, ਉਹ ਆਪਣਾ ਵਕੀਲ ਠੀਕ ਹੈ ਪੇਸ਼ ਕਰ ਦੂਗਾ, ਉਹਦੇ ਵਾਸਤੇ ਕਾਨੂੰਨ ਜਵਾਬਦੇਹ ਹੋਊਗਾ ਵੀ ਕੀ ਕਰਿਆ ਇਹਨਾਂ ਨੇ।
ਬਿਲਕੁਲ ਜੀ।